ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੇ ਸੋਹਣੇ ਜਿਹੇ ਸੂਟ ਨੇ ਜਿਹੜੇ ਉਹ ਲੈ ਕੇ ਆਏ ਆ। ਇਹਦੇ ਵਿੱਚ ਸ਼ਿਮਰ ਪਸ਼ਮੀਨੇ ਦੇ ਸੂਟ ਰਹਿਣਗੇ ਤੇ ਦੂਜੇ ਆਪਣੇ ਪਸ਼ਮੀਨੇ ਦੇ ਸੂਟ ਰਹਿਣਗੇ ਪ੍ਰਿੰਟ ਵਾਲੇ, ਤੇ ਬਹੁਤ ਸੋਹਣੇ ਸੂਟ ਨੇ। ਇੱਕ ਜਿਹੜੇ ਵਿੱਚ ਹੀ ਨਾ ਵਰਕ ਵਾਲੇ ਸੂਟ ਹੁੰਦੇ ਆ ਪਸ਼ਮੀਨੇ ਦੇ, ਉਹ ਵਾਲੇ ਸੂਟ ਰਹਿਣਗੇ ਜੀ, ਠੀਕ ਹੈ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਸਾਰੇ ਸੂਟ, ਤੇ ਵਿੱਚ ਪੇਂਟ ਵਾਲਾ ਸੂਟ ਵੀ ਦਿਖਾਵਾਂਗੇ। ਬਹੁਤ ਸੋਹਣਾ ਪੇਂਟ ਕਰਕੇ ਰੈਡੀ ਕੀਤਾ ਸੀ ਸੂਟ ਆਪਾਂ ਨੇ, ਤੇ ਇੱਕ ਕਰੇਪ ਦਾ ਸੂਟ ਸੀਗਾ ਪ੍ਰਿੰਟ ਵਾਲੇ, ਉਹ ਵੀ ਦਿਖਾਵਾਂਗੇ, ਠੀਕ ਹੈ। ਤੇ ਸਾਰੇ ਸੂਟ ਆਪਣੇ ਦੱਸਿਓ ਫਿਰ ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਦਿਖਾਉਣੇ ਆਪਾਂ ਤੁਹਾਨੂੰ ਸੂਟ। ਦੇਖੋ ਜੀ, ਸਭ ਤੋਂ ਪਹਿਲਾਂ ਆਪਣਾ ਇਹ ਹੈਗਾ ਲਾਈਟ ਸ਼ੇਡ ਦਾ ਸੂਟ। ਇਹ ਨਾ ਆਫ ਵਾਈਟ ਕਲਰ ਦਾ ਸੂਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ ਇਹਦਾ, ਸ਼ਿਮਰ ਪਸ਼ਮੀਨੇ ਦਾ ਹੀ ਸੂਟ ਹੈ ਜੀ। ਇਹ ਵਾਲੀ ਜੀ ਇਹਦੀ ਸ਼ਰਟ ਰਹੂਗੀ, ਬਹੁਤ ਹੀ ਸੋਹਣਾ ਪ੍ਰਿੰਟ ਹੈ ਆਪਣਾ ਇਹ ਵਾਲੇ ਸੂਟ ਦਾ, ਠੀਕ ਹੈ। ਬਰੀਕ ਜਿਹਾ ਪ੍ਰਿੰਟ ਹੈ ਬਿਲਕੁਲ, ਬਹੁਤ ਸੋਹਣੇ ਇਹਦੇ ਵਿੱਚ ਜਿਹੜੇ ਕਲਰ ਨੇਗੇ ਸੂਟ ਦੇ ਵਿੱਚ ਹਨਾ, ਬਹੁਤ ਸੋਹਣੇ ਬਣੇ ਹੋਏ ਨੇਗੇ। ਪਿਓਰ ਸ਼ਿਮਰ ਪਸ਼ਮੀਨੇ ਦਾ ਸੂਟ ਹੈ ਜੀ ਇਹ, ਠੀਕ ਹੈ। ਤੇ ਨਾਲ ਹੀ ਇਹ ਵਾਲੀ ਇਹਦੇ ਸੈਲਫ ਪ੍ਰਿੰਟ ਦੀ ਹੈ ਜਿਹੜੀ ਬਾਟਮ ਰਹੂਗੀ, ਆਫ ਵਾਈਟ ਸ਼ੇਡ ਦੀ ਵੀ। ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਪ੍ਰਿੰਟ ਬਣਿਆ ਹੈ ਬਾਟਮ ਦੇ ਵਿੱਚ ਵੀ, ਤੇ ਕਲਰ ਇਹਦਾ ਬਹੁਤ ਜ਼ਿਆਦਾ ਪਿਆਰਾ ਜਿਹਾ, ਤੇ ਸ਼ਰਟ ਦਾ ਵੀ ਤੇ ਬਾਟਮ ਦਾ ਵੀ ਬਹੁਤ ਸੋਹਣਾ ਸੂਟ ਆਪਣਾ ਬਣਿਆ ਹੋਇਆ ਹੈਗਾ ਇਹ, ਠੀਕ ਹੈ। ਤੇ ਤੇ ਤੁਸੀਂ ਦੇਖ ਸਕਦੇ ਹੋ ਸੂਟ ਨੂੰ ਕਿੰਨਾ ਸੋਹਣਾ ਪ੍ਰਿੰਟ ਹੈਗਾ ਸੂਟ ਦਾ। ਇਹ ਇਹਨੂੰ ਆਪਾਂ ਹੋਰ ਵੀ ਆਪਾਂ ਇਹਦੇ ਵਿੱਚ ਕਲਰ ਹੈਗੇ ਨੇ, ਉਹ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਵਾ ਕਰਾਂਗੇ ਜ਼ਰੂਰ। ਤੇ ਬਹੁਤ ਸੋਹਣਾ ਸੂਟ ਹੈ ਜੀ। ਨੈਕਸਟ ਵਾਲਾ ਸੂਟ ਹੈਗਾ ਆਪਣਾ ਬਲੈਕ ਵਾਲਾ। ਨੈਕਸਟ ਵਾਲਾ ਸੂਟ ਜੀ ਆਪਣਾ ਬਲੈਕ ਪ੍ਰਿੰਟ ਦੇ ਉੱਪਰ, ਬਲੈਕ ਬੇਸ ਦੇ ਉੱਪਰ ਪ੍ਰਿੰਟਡ ਸੂਟ ਹੈ ਬਣਿਆ ਹੋਇਆ ਹੈਗਾ ਜਿਹੜਾ, ਤੇ ਇਹਦਾ ਵੀ ਬਹੁਤ ਸੋਹਣਾ ਪ੍ਰਿੰਟ ਹੈ। ਇਹ ਵੀ ਪਿਓਰ ਸ਼ਿਮਰ ਪਸ਼ਮੀਨੇ ਦਾ ਸੂਟ ਹੈ ਜੀ। ਤੇ ਸ਼ਰਟ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਬਰੀਕ ਜਿਹਾ ਪ੍ਰਿੰਟ ਹੈ ਜਿਹੜਾ ਸ਼ਰਟ ਦੇ ਵਿੱਚ ਬਣਿਆ ਹੋਇਆ ਹੈਗਾ। ਤੇ ਇਹ ਵਾਲੀ ਜੀ ਇਹਦੀ ਬਾਟਮ ਰਹੂਗੀ। ਤੇ ਤੁਸੀਂ ਪ੍ਰਿੰਟ ਹੈ ਜਿਹੜਾ ਪੂਰਾ ਬਰੀਕੀ ਦੇ ਨਾਲ ਦੇਖ ਸਕਦੇ ਹੋ, ਕਿੰਨਾ ਸੋਹਣਾ ਪ੍ਰਿੰਟ ਬਣਿਆ ਹੋਇਆ ਸ਼ਰਟ ਦਾ, ਤੇ ਬਾਟਮ ਦਾ ਵੀ ਕਿੰਨਾ ਸੋਹਣਾ ਸੈਲਫ ਪ੍ਰਿੰਟ ਬਣਿਆ ਹੋਇਆ ਹੈਗਾ। ਆਪਾਂ ਸੀਜ਼ਨ ਦੇ ਅਕੋਰਡਿੰਗ ਹੀ ਸੂਟ ਲੈ ਕੇ ਆਉਣੇ ਹੁੰਦੇ ਆਂਗੇ, ਤੇ ਹੈਂਡ ਵਰਕ ਵਾਲੇ ਸੂਟ ਹੈ ਜਿਹੜੇ ਉਹ ਵੀ ਆਪਣੇ ਸੀਜ਼ਨ ਦੇ ਅਕੋਰਡਿੰਗ ਚੱਲਦੇ ਰਹਿੰਦੇ ਆ, ਤੇ ਜਿਹੜੇ ਪ੍ਰਿੰਟਡ ਸੂਟ ਹੁੰਦੇ ਆ ਉਹ ਵੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਰਹਿੰਦੇ ਆ। ਤੇ ਜਿਹੜੇ ਇਹਨਾਂ ਦੇ ਹੋਰ ਕਲਰ ਹੋਣਗੇ ਉਹ ਵੀ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਜ਼ਰੂਰ ਦਿਖਾਉਂਗੀ। ਤੁਸੀਂ ਕੋਈ ਵੀ ਸੂਟ ਆਪਣਾ ਜਿਹੜਾ ਹੈਗਾ ਇਹਨੂੰ ਆਰਡਰ ਕਰ ਸਕਦੇ ਹੋ। ਓਨਲੀ ਹਜ਼ਾਰ ਹਜ਼ਾਰ ਰੁਪਏ ਦੇ ਇਹ ਸੂਟ ਰਹਿਣਗੇ ਜੀ, ਜਿਹੜੇ ਸ਼ਿਮਰ ਪਸ਼ਮੀਨੇ ਦੇ ਪ੍ਰਿੰਟਡ ਸੂਟ ਹੈ। ਜਿਹੜੇ ਹੁਣ ਅੱਗੇ ਮੈਂ ਤੁਹਾਨੂੰ ਦਿਖਾਉਣੀ ਆਂਗੀ ਹੋਰ ਸੂਟ ਨੇਗੇ ਆਪਣੇ ਪਸ਼ਮੀਨੇ ਦੇ, ਮਤਲਬ ਮਸ਼ੀਨੀ ਵਰਕ ਜਿੱਦਾਂ ਵਿੱਚ ਹੀ ਦਿੱਤਾ ਹੁੰਦਾ ਹੈਗਾ, ਉਹ ਵਾਲੇ ਸੂਟ ਨੇ ਉਹ ਦਿਖਾਉਂਗੀ, ਉਹਨਾਂ ਦੇ ਨਾਲ ਸਟਾਲ ਰਹਿਣਗੇ ਜੀ। ਨੈਕਸਟ ਵਾਲਾ ਜੀ ਆਪਣਾ ਇਹ ਵਾਲਾ ਸੂਟ ਰਹੂਗਾ। ਇਹ ਵੀ ਬਹੁਤ ਸੋਹਣਾ ਸੂਟ ਹੈ, ਇਹ ਮੈਚਿੰਗ ਸੂਟ ਰਹੂਗਾ ਜੀ ਆਪਣਾ। ਇਹ ਨਾ ਬੋਟਲ ਗ੍ਰੀਨ ਕਲਰ ਦੀ ਸ਼ਰਟ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਇਹਦੇ ਵਿੱਚ ਇਹਦਾ ਵਰਕ ਵਾਲਾ ਪ੍ਰਿੰਟ ਹੈ ਜਿਹੜਾ ਉਹ ਬਣਿਆ ਹੋਇਆ ਹੈਗਾ। ਦੇਖੋ ਕਿੰਨੀ ਸੋਹਣੀ ਇਹਦੀ ਨੈਕ ਬਣੀ ਹੋਈ ਆ, ਬਾਰਡਰ ਬਣਿਆ ਹੋਇਆ ਇਹਦਾ ਘੇਰੇ ਤੇ, ਤੇ ਵਿੱਚ ਇਹਦੇ ਜਿਹੜੇ ਨਿੱਕੇ ਨਿੱਕੇ ਜਿਹੇ ਫਲਾਰ ਨੇ ਉਹ ਬਣੇ ਹੋਏ ਨੇਗੇ। ਬਹੁਤ ਸੋਹਣਾ ਸ਼ੇਡ ਹੈਗਾ ਇਹਦਾ, ਤੇ ਸਰਦੀ ਸੀਜ਼ਨ ਦੇ ਵਿੱਚ ਬਹੁਤ ਸੋਹਣੇ ਗਰਮ ਸੂਟ ਰਹਿੰਦੇ ਨੇ ਜੀ ਇਹ ਵਾਲੇ। ਤੇ ਇਹ ਵਾਲੀ ਇਹਦੀ ਬਾਟਮ ਰਹੂਗੀ ਜੀ।
ਬਾਟਮ ਦੇ ਉੱਪਰ ਵੀ ਇੱਥੇ ਪੌਂਚੇ ਦੇ ਉੱਪਰ ਜਿਹੜਾ ਹੈਗਾ ਤੇ ਡਿਜ਼ਾਈਨ ਆਏਗਾ। ਤੇ ਇਹ ਵਾਲਾ ਜੀ ਇਹਦਾ ਸਟਾਲ ਹੈ ਨਾਲ, ਤੁਸੀਂ ਦੇਖ ਸਕਦੇ ਹੋ ਪੂਰਾ ਖੁੱਲਾ ਇਹਦਾ ਸਟਾਲ ਐਦਾਂ ਬਣਿਆ ਹੋਇਆ ਹੈਗਾ। ਦੋਵੇਂ ਪਾਸੇ ਬਾਰਡਰ ਬਣਿਆ ਹੋਇਆ ਪੱਲਿਆਂ ਤੇ, ਤੇ ਵਿੱਚ ਇਹਦੇ ਕੰਟਰਾਸਟ ਬਣਾ ਕੇ ਛੋਟੇ ਛੋਟੇ ਫੁੱਲ ਨੇ ਜਿਹੜੇ ਇਹ ਬਣੇ ਹੋਏ ਨੇਗੇ। ਬਹੁਤ ਇਹ ਵੀ ਆਪਣਾ ਸੋਹਣਾ ਜਿਹਾ ਸੂਟ ਰਹੂਗਾ। ਜਦੋਂ ਇਹ ਸੂਟ ਸਟਿਚ ਹੋ ਕੇ ਤਿਆਰ ਹੋ ਗਿਆ ਤੇ ਬਹੁਤ ਸੋਹਣੀ ਲੁੱਕ ਆਉਣੀ ਹੈ ਜੀ ਇਹਦੀ। ਤੇ ਇਹਨਾਂ ਦੇ ਜਿਹੜੇ ਹੋਰ ਕਲਰ ਰਹਿਣ ਵਾਲੇ ਨੇ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਸ਼ੇਅਰ ਕਰੂੰਗੀ। ਤੁਸੀਂ ਕੋਈ ਵੀ ਸਿਲੈਕਟ ਕਰਕੇ ਇਹਨਾਂ ਦਾ ਨਾ, ਜੇ ਕਿਸੇ ਨੇ ਲੈਣਾ ਹੋ ਤਾਂ ਜਲਦੀ ਤੋਂ ਜਲਦੀ ਆਰਡਰ ਹੈ ਜਿਹੜਾ ਉਹ ਆਪਣਾ ਪਲੇਸ ਕਰਿਓ, ਕਿਉਂਕਿ ਇਹ ਸੂਟ ਨਾ ਬਹੁਤ ਜਲਦੀ ਫਿਰ ਆਪਣੇ ਸੋਲਡ ਆਊਟ ਹੋ ਚੁੱਕੇ ਹੋ ਜਾਂਦੇ ਹੁੰਦੇ ਨੇਗੇ। ਠੀਕ ਹੈ ਜੀ। ਤੇ ਹੋਰ ਜਿਹੜਾ ਹੈਗਾ ਨੈਕਸਟ ਵਾਲਾ ਸੂਟ, ਉਹ ਵੀ ਮੈਂ ਤੁਹਾਨੂੰ ਦਿਖਾਉਣੀ ਹੈ, ਇਹਦੇ ਨਾਲ ਦਾ ਹੀ ਰਹੂਗਾ ਜੀ ਕਲਰ, ਮੈਂ ਤੁਹਾਨੂੰ ਦਿਖਾ ਦਿੰਨੀ ਆ ਉਹਦਾ। ਤੇ ਨੈਕਸਟ ਵਾਲਾ ਸੂਟ ਹੈ ਜੀ ਆਪਣਾ, ਇਹ ਵੀ ਪਸ਼ਮੀਨੇ ਦੇ ਉੱਪਰ ਬਣਿਆ ਹੋਇਆ ਹੈਗਾ। ਇਹ ਵੀ ਗਰਮ ਸੂਟ ਹੈ ਪਸ਼ਮੀਨੇ ਦਾ, ਬਹੁਤ ਸੋਹਣਾ। ਇਹਦੀ ਵੀ ਇਦਾਂ ਨੈਕ ਬਣੀ ਹੋਈ ਹੈ ਤੇ ਵਿੱਚ ਇਦਾਂ ਸਾਰੇ ਛੋਟੇ ਛੋਟੇ ਜਿਹੇ ਫਲਾਰ ਨੇ ਉਹ ਬਣੇ ਹੋਏ ਨੇ, ਤੇ ਘੇਰੇ ਦੇ ਉੱਪਰ ਬਾਰਡਰ ਹੈ ਜਿਹੜਾ ਬਣਿਆ ਹੋਇਆ ਹੈਗਾ, ਇਹ ਵੀ ਬਹੁਤ ਸੋਹਣਾ। ਇਹ ਥੋੜੀ ਜਿਹੀ ਡਬਲ ਸ਼ਾਈਨ ਦਾ ਸੂਟ ਹੈਗਾ ਆਪਣਾ ਤੇ ਬਹੁਤ ਵਧੀਆ ਬਣਿਆ ਹੋਇਆ ਇਹ ਵੀ। ਇਹ ਤੇ ਇਹ ਵਾਲਾ ਇਹਦੀ ਬੈਕ ਸਾਈਡ ਰਹੂਗੀ ਜੀ, ਦੇਖ ਸਕਦੇ ਹੋ ਤੁਸੀਂ ਇਦਾਂ ਇਹਦੀ ਬੈਕ ਰਹੂਗੀ। ਠੀਕ ਹੈ। ਤੇ ਇਹ ਵਾਲਾ ਜੀ ਇਹਦਾ ਨਾਲ ਸਟਾਲ ਹੈ ਜਿਹੜਾ ਉਹ ਰਹੂਗਾ, ਤੁਸੀਂ ਦੇਖ ਸਕਦੇ ਹੋ ਇਦਾਂ। ਬਹੁਤ ਹੀ ਵੀ ਸੋਹਣਾ ਆਪਣਾ ਕਲਰ ਹੈਗਾ। ਤੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਦਿਖਾਇਆ ਸੂਟ, ਉਹਦੇ ਨਾਲ ਨਾਲ ਦਾ ਹੀ ਹੈਗਾ ਇਹ ਵਾਲਾ ਸੂਟ ਵੀ, ਬਸ ਥੋੜੇ ਥੋੜੇ ਕਲਰ ਡਿਫਰੈਂਟ ਆ ਸਾਰਿਆਂ ਦੇ। ਤੇ ਮੈਂ ਤੁਹਾਨੂੰ ਇਸ ਲਈ ਕਹਿੰਦੀ ਸੀ ਜਲਦੀ ਜਲਦੀ ਇਹਨਾਂ ਦੇ ਜਿਹਨੇ ਲੈਣਾ ਹੁੰਦਾ ਆਰਡਰ ਪਲੇਸ ਕਰਿਆ ਕਰੋ, ਕਿਉਂਕਿ ਇਹ ਨਾ ਫਿਰ ਕਲਰ ਆਪਸ਼ਨ ਆਪਣੇ ਕੋਲ ਘੱਟ ਜਾਂਦੀ ਹੁੰਦੀ ਹੈ। ਜਦੋਂ ਤੁਸੀਂ ਲੇਟ ਆਰਡਰ ਕਰਦੇ ਹੋ ਤਾਂ ਸੂਟ ਨੇ ਜਿਹੜੇ ਕਈ ਇਹਨਾਂ ਵਿੱਚ ਹੋ ਸਕਦਾ ਤੁਹਾਨੂੰ ਉਹ ਕਲਰ ਪਸੰਦ ਹੋਵੇ ਤਾਂ ਉਹ ਕਲਰ ਫਿਰ ਆਪਾਂ ਨੂੰ ਨਹੀਂ ਮਿਲਦਾ। ਤੇ ਇਹ ਦੇਖੋ, ਬਹੁਤ ਸੋਹਣਾ ਇਹਨਾਂ ਦਾ ਸਟਾਫ ਹੈ, ਪੂਰਾ ਸੌਫਟ ਵਾਲਾ ਸਟਾਫ ਰਹੂਗਾ ਜੀ ਇਹਨਾਂ ਦਾ। ਤੇ ਇਹਨਾਂ ਦਾ ਜਿਹੜਾ ਕਲਰ ਚਾਰਟ ਹੈ ਜੀ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਕੁਝ ਕੁ ਜਣਿਆਂ ਨੂੰ ਕਈ ਵਾਰ ਆਪਾਂ ਨੂੰ ਹਨਾ ਪੇਮੈਂਟ ਦੀ, ਆਪਾਂ ਨੂੰ ਵੀ ਉਦੋਂ ਹੀ ਪੇਮੈਂਟ ਦੀ ਜਿਹੜਾ ਹੈਗਾ ਪ੍ਰੋਬਲਮ ਆ ਜਾਂਦੀ ਹੁੰਦੀ ਹੈ, ਕਈ ਵਾਰ ਨਹੀਂ ਹੁੰਦੀ ਆਪਣੇ ਹਨਾ ਪੈਸੇ ਜੀਪੇ ਦੇ ਵਿੱਚ ਜਿੱਦਾਂ ਵੀ ਹੁੰਦਾ ਹੈਗਾ, ਤੇ ਉਹ ਇਦਾਂ ਹੋ ਜਾਂਦਾ। ਤੁਸੀਂ ਹਾਫ ਪੇਮੈਂਟ ਕਰਕੇ ਸਾਨੂੰ ਆਰਡਰ ਹੈ ਜਿਹੜਾ ਆਪਣਾ ਪਲੇਸ ਕਰ ਸਕਦੇ ਹੋ, ਫਿਰ ਜਦੋਂ ਤੁਹਾਡੇ ਤੱਕ ਸੂਟ ਡਿਲੀਵਰ ਹੋਏਗਾ ਤੁਸੀਂ ਆਪਣੀ ਪੇਮੈਂਟ ਹੈ ਉਦੋਂ ਕਲੀਅਰ ਕਰ ਸਕਦੇ ਹੋ। ਤੇ ਦੋ ਤਿੰਨ ਦਿਨ ਦੇ ਵਿੱਚ ਹੀ ਆਪਣਾ ਪਾਰਸਲ ਹੈ ਜਿਹੜਾ ਪਹੁੰਚ ਜਾਂਦਾ ਹੁੰਦਾ ਹੈਗਾ। ਤੇ ਉਸ ਤੋਂ ਪਹਿਲਾਂ ਤੁਸੀਂ ਪੇਮੈਂਟ ਪੂਰੀ ਕਲੀਅਰ ਕਰ ਸਕਦੇ ਹੋ। ਠੀਕ ਹੈ। ਤੇ ਉਦੋਂ ਪਹਿਲਾਂ ਤੁਸੀਂ ਜਦੋਂ ਆਰਡਰ ਪਲੇਸ ਕਰਨਾ ਹੈ ਤਾਂ ਤੁਸੀਂ ਹਾਫ ਪੇਮੈਂਟ ਕਰਕੇ ਸਾਨੂੰ ਆਰਡਰ ਦੇ ਸਕਦੇ ਹੋ। ਆਰਡਰ ਆਪਣਾ ਬੁੱਕ ਕਰ ਦਿਆ ਕਰੋ ਤਾਂ ਕਿ ਜਿਹੜੇ ਕਲਰ ਤੁਹਾਡੀ ਪਸੰਦ ਦਾ ਕਲਰ ਹੈ ਤਾਂ ਤੁਹਾਡੇ ਤੱਕ ਉਹ ਜਲਦੀ ਤੋਂ ਜਲਦੀ ਪਹੁੰਚ ਸਕੇ। ਤੇ ਜਿਹੜੇ ਹੋਰ ਕਲਰ ਹੋਣਗੇ, ਹੋ ਸਕਦਾ ਉਹ ਵੀਡੀਓ ਦੇ ਲਾਸਟ ਦੇ ਵਿੱਚ ਹੋਣ। ਤੇ ਤੁਸੀਂ ਕੋਈ ਵੀ ਆਪਣਾ ਆਰਡਰ ਹੈ ਜਿਹੜਾ ਉਹ ਜਲਦੀ ਜਲਦੀ ਪਲੇਸ ਕਰ ਸਕਦੇ ਹੋ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਆਪਣਾ ਵੀਡੀਓ ਸਕਰੀਨ ਦੇ ਉੱਪਰ ਨੰਬਰ ਨੰਬਰ ਹੈ ਜਿਹੜਾ ਉਹ ਚੱਲ ਰਿਹਾ ਹੁੰਦਾ, ਤੇ ਉਹਨੂੰ ਜਲਦੀ ਤੋਂ ਜਲਦੀ ਐਡ ਕਰਕੇ ਸਾਨੂੰ ਮੈਸੇਜ ਕਰਕੇ ਆਪਣਾ ਗਰੁੱਪ ਦੇ ਵਿੱਚ ਤੁਸੀਂ ਐਡ ਹੋ ਸਕਦੇ ਹੋ ਜੀ। ਆਪਾਂ ਡੇਲੀ ਸਟੇਟਸ ਵੀ ਲਗਾਉਂਦੇ ਰਹਿੰਦੇ ਹਾਂ ਇਹ ਵਾਲੇ ਸੂਟਾਂ ਦੇ ਸੀਜ਼ਨ ਦੇ ਅਕੋਰਡਿੰਗ। ਤੇ ਮਿਲਦੇ ਹਾਂ ਜੀ ਆਪਾਂ ਤੁਹਾਨੂੰ ਫਿਰ ਨੈਕਸਟ ਵੀਡੀਓ ਦੇ ਵਿੱਚ। ਓਕੇ ਜੀ, ਬਾਏ ਬਾਏ, thank you.